ਹੈਲੋ ਐਵਰੀਵਨ, ਸਭ ਨੂੰ। ਮੈਂ ਸ਼ਾਹਕੋਟ ਏਜੰਸੀ ਤੋਂ ਗੱਲ ਕਰ ਰਿਹਾ, Pawan job placement ਤੋਂ। ਆਪਣੇ ਕੋਲ ਬ੍ਰਦਰ ਆਏ ਸੀਗੇ ਵਿਸ਼ਾਲ ਤੇ ਗੁਰਜੀਤ ਸਿੰਘ। ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਆਪਾਂ ਮੋਗੇ ਫੈਕਟਰੀ ਵਿੱਚ ਜੌਬ done ਕਰਾਈ ਸੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਆਪਣਾ ਪ੍ਰੋਸੈਸ ਕਿਵੇਂ ਲੱਗਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਵੇਂ ਆਪਣਾ ਪ੍ਰੋਸੈਸ ਲੱਗਾ। ਸਰ, ਪ੍ਰੇਜ਼ the Lord ਜੀ।
Praise the Lord.
ਕਿਵੇਂ, ਠੀਕ ਠਾਕ ਹੋ?
ਹਾਂਜੀ ਬਸ।
ਪਰਿਵਾਰ ਠੀਕ ਹੈ?
ਹਾਂਜੀ, ਹਾਂਜੀ।
ਤੁਹਾਡਾ ਜੌਬ ਕਿਵੇਂ ਚੱਲ ਰਹੀ ਹੈ?
ਹਾਂਜੀ, ਵਧੀਆ ਚੱਲ
ਵਧੀਆ ਚੱਲ ਰਹੀ ਹੈ। ਤੁਸੀਂ ਕਿਹੜੀ ਜੌਬ ਤੇ ਲੱਗੇ ਹੋ?
ਮੋਗਾ ਫੈਕਟਰੀ।
ਮੋਗੇ। ਤੁਹਾਡਾ ਕੀ ਨਾਮ ਆ?
ਗੁਰਜੀਤ ਸਿੰਘ।
ਗੁਰਜੀਤ ਸਿੰਘ। ਤੇ ਕਿਹੜੇ ਪਿੰਡ ਤੋਂ ਤੁਸੀਂ?
ਸਿੰਦੜਾ ਤੋਂ।
ਸਿੰਧੜਾ ਤੋਂ ਤੁਸੀਂ, ਹੈ ਨਾ?
ਹਾਂਜੀ।
ਤੇ ਤੁਸੀਂ ਸਾਡੇ ਤੋਂ ਇੱਕ ਮਹੀਨਾ ਪਹਿਲਾਂ ਜੌਬ ਲੈਣ ਇੱਥੇ ਆਏ ਸੀ ਆਫਿਸ।
ਹਾਂਜੀ ਸਰ।
ਸਾਡੇ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਾ ਸੀਗਾ?
ਤੁਹਾਡੀ ਇੰਸਟਾਗ੍ਰਾਮ ਤੇ ਐਡ ਦੇਖੀ ਸੀ।
ਇੰਸਟਾ ਤੇ ਐਡ ਦੇਖੀ ਸੀ ਨਾ?
ਹਾਂਜੀ।
ਤੇ ਐਡ ਦੇਖ ਕੇ ਤੁਸੀਂ ਮਤਲਬ ਆਫਿਸ ਮੁੜ ਕੇ ਕਾਲ ਕੀਤੀ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਤੇ ਤੁਹਾਡੀ ਜੌਬ ਠੀਕ ਚੱਲ ਰਹੀ ਹੈ?
ਹਾਂਜੀ, ਹਾਂਜੀ।
ਜਿਹੜੇ ਹਾਲੇ ਤੱਕ ਨੌਕਰੀ ਦੀ ਭਾਲ ਵਿੱਚ ਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਉਹਨਾਂ ਨੂੰ ਸਰ ਅਸੀਂ ਇਹੀ ਕਹਾਂਗੇ, ਜਿਹੜੇ ਹਲੇ ਨੌਜਵਾਨ ਨੌਕਰੀ ਲੱਭ ਰਹੇ ਆ, ਤੇ ਉਹਨਾਂ ਨੂੰ ਆਣ ਕੇ Pawan job
ਬਿਲਕੁਲ। ਹਾਂ, ਮਿਲਣਾ ਚਾਹੀਦਾ ਸਾਨੂੰ, ਤੇ ਕੋਈ ਫੇਕ ਤਾਂ ਨਹੀਂਗਾ?
ਹਾਂਜੀ, ਮਿਲਣਾ ਚਾਹੀਦਾ। ਨਹੀਂ, ਨਹੀਂ।
ਕਿਸੇ ਨਾਲ ਫਰਾਡ ਹੋਇਆ ਹੋਵੇ ਤੁਹਾਡੇ ਨਾਲ, ਮਤਲਬ ਪੈਸੇ ਦੇ ਕੇ ਮੁੜ ਕੇ ਕੰਮ ਤੇ ਨਹੀਂ ਲਵਾਇਆ ਹੋਵੇ, ਇਦਾਂ ਦਾ ਹੋਇਆ ਹੋਵੇ?
ਨਹੀਂ, ਨਹੀਂ।
ਕੰਮ ਤੇ ਜਾਂਦੇ ਆ?
ਹਾਂਜੀ, ਹਾਂਜੀ।
ਕੰਮ ਠੀਕ ਆ?
ਹਾਂਜੀ, ਹਾਂਜੀ।
ਜੋ ਦੱਸਿਆ ਉਹੀ ਸੀਗਾ?
ਹਾਂਜੀ, ਹਾਂਜੀ।
ਆਓ ਸਰ ਨਾਲ ਗੱਲ ਕਰਦੇ ਹਾਂ। ਸਰ, ਤੁਹਾਡਾ ਨਾਮ ਕੀ ਆ ਜੀ?
ਵਿਸ਼ਾਲ ਆ ਜੀ।
ਤੁਹਾਡਾ ਨਾਮ ਵਿਸ਼ਾਲ ਆ। ਤੁਸੀਂ ਕਿਹੜੇ ਸ਼ਹਿਰ ਤੋਂ ਹੋ ਜੀ?
ਸ਼ਾਹਕੋਟ ਤੋਂ ਜੀ।
ਸ਼ਾਹਕੋਟ ਤੋਂ। ਤੁਸੀਂ ਵੀ ਮੋਗੇ ਜੌਬ ਕਰਦੇ ਹੋ?
ਹਾਂਜੀ, ਮੋਗਾ ਫੈਕਟਰੀ।
ਠੀਕ ਆ। ਤੇ ਤੁਹਾਨੂੰ ਸਾਡੇ ਬਾਰੇ ਕਿਵੇਂ ਪਤਾ ਲੱਗਾ ਸੀਗਾ?
ਇਹ ਤੁਹਾਡੀ ਇੰਸਟਾਗ੍ਰਾਮ ਤੇ ਐਡ ਆਈ ਸੀਗੀ।
ਅੱਛਾ ਜੀ, ਉਹ ਦੇਖ ਕੇ ਮੁੜ ਕੇ ਤੁਸੀਂ ਕਾਲ ਕੀਤੀ ਹੈ ਨਾ?
ਦੇਖ ਕੇ, ਹਾਂਜੀ।
ਠੀਕ ਆ, ਤੇ ਤੁਹਾਨੂੰ ਜੋ ਦੱਸਿਆ ਉਹੀ ਮਿਲਿਆ ਤੁਹਾਨੂੰ?
ਹਾਂਜੀ, ਹਾਂਜੀ।
ਕੰਮ ਠੀਕ ਆ?
ਕੰਮ ਠੀਕ ਹੈ ਜੀ।
ਕੋਈ ਫਰਾਡ ਤਾਂ ਨਹੀਂ ਹੋਇਆ?
ਨਹੀਂ ਜੀ।
ਇਹ ਹੋਇਆ ਤੁਹਾਨੂੰ ਪੈਸੇ ਤੁਹਾਡੇ ਤੋਂ ਲੈ ਲਏ ਹੋਣ, ਤੁਹਾਨੂੰ ਮੁੜ ਕੇ ਕੰਮ ਨਾ ਮਿਲਿਆ ਹੋਵੇ?
ਠੀਕ, ਨਹੀਂ, ਨਹੀਂ।
ਇਦਾਂ ਦਾ ਹੋਇਆ ਕੁਛ?
ਨਹੀਂ ਜੀ।
ਓਕੇ, ਤੁਹਾਨੂੰ ਜੋ ਦੱਸਿਆ ਉਹੀ ਮਿਲਿਆ ਨਾ?
ਹਾਂਜੀ, ਹਾਂਜੀ।
ਜਿਹੜੇ ਨੌਕਰੀ ਦੀ ਭਾਲ ਵਿੱਚ ਆ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ?
ਜਿਹੜੇ ਜੀ ਨੌਜਵਾਨ ਹੁੰਦੇ ਆ, ਘਰੇ Pawan job placement ਤੋਂ ਆਣ ਕੇ ਗੱਲ ਕਰਨ ਤੇ ਉਹ ਲੱਗ ਸਕਦਾ ਜੀ।
ਹਾਂਜੀ। ਜੀ। ਜੀ। ਨੌਕਰੀ ਮਿਲਦੀ 100%?
ਹਾਂਜੀ, ਮਿਲਦੀ ਹੈ ਜੀ।
ਠੀਕ ਹੈ। ਜੇਕਰ ਤੁਸੀਂ ਵੀ ਆਪਣੀ ਨੌਕਰੀ ਦੀ ਭਾਲ ਵਿੱਚ ਹੋ, ਸਕਰੀਨ ਤੇ ਨੰਬਰ ਚੱਲ ਰਹੇ ਆ, ਦਿੱਤੇ ਗਏ ਨੰਬਰ ਤੇ ਸੰਪਰਕ ਕਰੋ, Pawan job placement office visit ਕਰੋ। ਧੰਨਵਾਦ।